ਸਰਹੱਦੀ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਬੀਤੀ ਰਾਤ ਪਾਕਿਸਤਾਨ ਦੇ ਵੱਲੋਂ ਕਈ ਥਾਵਾਂ ਤੇ ਡਰੋਨਾਂ ਦੀ ਵਰਤੋਂ ਕਰਕੇ ਹਮਲੇ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਗਈਆਂ ਨੇ। ਭਾਰਤੀ ਸੁਰੱਖਿਆ ਬਲਾਂ ਦੇ ਵੱਲੋਂ ਚੌਕਸੀ ਅਤੇ ਤੁਰੰਤ ਕਾਰਵਾਈ ਸਦਕੇ ਵੱਡੇ ਨੁਕਸਾਨ ਤੋਂ ਬਚਾ ਰਿਹਾ। ਹਾਲਾਂਕਿ ਇਹਨਾਂ ਡਰੋਨ ਹਮਲਿਆਂ ਕਾਰਨ ਰਿਹਾਇਸ਼ੀ ਖੇਤਰਾਂ ਤੇ ਫੌਜੀ ਟਿਕਾਣੇ ਨੇੜੇ ਤਣਾਅ ਦੀ ਸਥਿਤੀ ਬਣੀ ਹੋਈ ਹੈ। ਜ਼ਿਕਰਯੋਗ ਹੈ ਕਿ ਪਾਕਿਸਤਾਨ ਡਰੋਨਾਂ ਨੇ ਨਾ ਸਿਰਫ ਆਮ ਨਾਗਰਿਕਾਂ ਦੇ ਘਰਾਂ ਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਹੈ, ਸਗੋਂ ਭਾਰਤੀ ਫੌਜ ਦੇ ਕੁਝ ਸੰਵੇਦਨਸ਼ੀਲ ਖੇਤਰਾਂ ਦੇ ਵਿੱਚ ਵੀ ਘੁਸਪੈਠ ਕਰਨ ਦਾ ਯਤਨ ਕੀਤਾ ਗਿਆ। ਭਾਰਤੀ ਫੌਜ ਦੇ ਵੱਲੋਂ ਇਹਨਾਂ ਹਮਲਿਆਂ ਦਾ ਤੁਰੰਤ ਮੂੰਹ ਤੋੜਵਾਂ ਜਵਾਬ ਦਿੱਤਾ ਜਾ ਰਿਹਾ ਹੈ। ਉੱਥੇ ਹੀ ਜਦੋਂ ਬੀਤੀ ਦੇਰ ਰਾਤ ਫਿਰੋਜ਼ਪੁਰ ਦੇ ਵਿੱਚ ਹਮਲਾ ਕੀਤਾ ਗਿਆ, ਇਸ ਤੋਂ ਬਾਅਦ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ, ਕਿਉਂਕਿ ਕਈ ਲੋਕ ਜਿਹੜੇ ਕਿ ਇਸ ਹਮਲੇ ਦੇ ਦੌਰਾਨ ਜ਼ਖਮੀ ਹੋਏ ਨੇ। ਲੋਕਾਂ ਦੇ ਘਰਾਂ ਦੇ ਸ਼ੀਸ਼ੇ ਤੱਕ ਟੁੱਟ ਗਏ, ਜਿਸ ਤੋਂ ਬਾਅਦ ਲੋਕਾਂ ਦੇ ਵਿੱਚ ਖੌਫ ਆ ਤੇ ਜ਼ਖਮੀਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਲਈ ਦਾਖਲ ਕਰਵਾਇਆ ਗਿਆ ਤੇ ਮੌਕੇ ਦੇ ਉੱਤੇ ਪ੍ਰਸ਼ਾਸਨ ਵੀ ਪਹੁੰਚਿਆ। ਆਓ ਦੇਖਦੇ ਹਾਂ ਫਿਰੋਜ਼ਪੁਰ ਦੀਆਂ ਇਹ ਖਾਸ ਤਸਵੀਰਾਂ।
ਉਹਨੂੰ ਮਾਰਦੇ ਪਏ ਨੇ, ਉਹ ਮਰਦਾ ਨਹੀਂ ਪਿਆ ਇਹਨਾਂ ਕੋਲੋਂ।
फोनों पे ले लो ना, लाइव कर लो, कर लो, कर लो, मैं चुका हूँ।
ਪੈਂਦੇ ਕਿ ਨਹੀਂ ਪੜਾਕੇ ਫਿਰ?
ਉਹਨੇ ਕੀ ਦੇਖਿਆ ਸੀਗਾ ਆਪਾਂ ਜਿਹੜਾ ਹੋਇਆ ਸੀਗਾ?
ਇੱਥੇ ਆਪਣੇ ਅੱਜ ਅ, ਪਤਾ ਨਹੀਂ ਅ, ਬ- ਬੰਬ ਸੀ ਜੋ ਫੋੜਿਆ ਇਹਨਾਂ ਨੇ, ਇੱਥੋਂ ਸਿੱਧਾ ਹੀ ਦਿਖਾਈ ਦਿੱਤਾ, ਬੜਾ ਜਗਦਾ ਸੀ ਤੇ ਬੜੀ ਤੇਜ਼ ਰਫ਼ਤਾਰ ਸੀ ਤੇ ਮੇਰੇ ਹਿਸਾਬ 'ਚ ਉੱਪਰ ਹੀ ਉਹਨੂੰ ਡਿਸਮਿਸ ਕਰਤਾ ਨੇ ਤੇ ਬਹੁਤ ਧਮਾਕਾ ਆਇਆ।
ਹਾਂ ਹਾਂ। ਹੁਣੇ ਕੁਛ ਦੇ ਹਾਂ। ਕਿੰਨੀ ਕੁ ਤੇਜ਼ ਰਫ਼ਤਾਰ ਸੀਗੀ ਉਹਦੀ? ਹਾਂ।
ਪਹਿਲਾਂ ਸ਼ਹਿਰ ਵੱਲ ਫਿਰੋਜ਼ਪੁਰ ਤੋਂ ਦੋ ਤਿੰਨ ਧਮਾਕੇ ਆਏ ਆ।
ਪਹਿਲਾਂ ਉਧਰ ਧਮਾਕਾ ਹੋਇਆ।
ਹਾਂ, ਅਸੀਂ ਤਾਂ ਉਹ ਧਮਾਕੇ ਦੇਖਣ ਦੇ ਲਈ ਕੋਠੇ ਤੇ ਚੜ੍ਹੇ ਸੀ ਤੇ ਉਧਰ ਦੇਖਣ ਨੂੰ ਕੁਝ ਨਹੀਂ ਮਿਲਿਆ ਸੀ।
ਹਾਂ ਹਾਂ।
ਜਦੋਂ ਇੱਧਰ ਨਿਗਾਹ ਮਾਰੀ ਨਾ, ਜਿਵੇਂ ਮੰਨ ਲਓ ਆ ਮਧਰਿਆ ਸਾਈਡ ਤੇ ਉੱਪਰ ਛਾਉਣੀ ਉੱਪਰ ਹੀ ਹੋ ਗਿਆ ਤੇ ਇੱਧਰ ਇੱਕ ਬਹੁਤ ਵੱਡੀ ਰੋਸ਼ਨੀ ਵਾਲਾ ਜਿਸ ਤਰ੍ਹਾਂ ਬੰਬ ਮੇਰਾ ਸੀ।
ਹਾਂ ਹਾਂ। ਹਾਂ ਹਾਂ। ਜਾ ਜਾ ਰਿਹਾ ਸੀਗਾ।
ਹਾਂ, ਤੇ ਉਹ ਉਹਨਾਂ ਨੂੰ ਤੋੜਿਆ ਜਦੋਂ ਤਾਂ ਬਹੁਤ ਖੜਾਕਾ ਆਇਆ।
ਹਿੰਦੁਸਤਾਨ ਨੇ ਇੱਥੇ ਬਲਾਸਟ ਕਰਤਾ ਲੱਗਦਾ।
ਹਾਂ, ਅਸੀਂ ਸਾ- ਰਾਤ ਵੀ ਇੱਥੇ ਜਾਗਦੇ ਰਹੇ ਤਿੰਨ ਚਾਰ ਵਜੇ ਤੱਕ, ਰਾਤ ਕੁਝ ਨਹੀਂ ਦੇਖਿਆ, ਲੇਕਿਨ ਹੁਣ ਤਾਂ ਵੈਸੇ ਹੀ ਇਹ, ਅਮ, ਅਜੇ ਤਾਂ ਜਾਗਣਾ ਸੀ, ਅਸੀਂ ਪਹਿਰਾ ਲਾਉਣਾ ਸੀ, ਪਹਿਲਾਂ ਹੀ ਉਹ ਚੱਲਣ ਲੱਗ ਗਿਆ ਬੰਬ।
ਹੂੰ ਹੂੰ। ਫਟ ਗਿਆ।
ਹਾਂ, ਪਹਿਲਾਂ ਹੀ ਫਟ ਗਿਆ।
ਹਾਂਜੀ।
ਤੇ
ਹੁਣ ਬੀ ਐਸ ਐਫ ਦੀ, ਆਪਣੇ ਆਰਮੀ ਦੀ ਕਿੱਦਾਂ ਸ਼ਲਾਘਾ ਕਰਦੇ? ਕੀ ਆਰਮੀ ਕਿਵੇਂ ਜੁਟੀ?
ਹਾਂ, ਆਪਣੇ ਇੰਡੀਅਨ ਆਰਮੀ ਬਹੁਤ ਵਧੀਆ ਮੂੰਹ ਤੋੜ ਜਵਾਬ ਦੇ ਰਹੀ ਏ।
ਹਾਂ ਹਾਂ।
ਹਾਂ, ਕੋਈ ਨੁਕਸਾਨ ਨਹੀਂ ਹੋਣ ਦੇਣ ਦੀ, ਜੋ ਵੀ ਆਉਂਦਾ ਉੱਤੇ ਹੀ ਉੱਤੇ ਹੀ ਉਹਨੂੰ ਖਤਮ ਕਰ ਦਿੰਦੀ ਏ।
ਠੀਕ। ਠੀਕ।
ਤੇ ਬਹੁਤ ਸਲਾਮ ਹੈ ਆਪਣੀ ਇੰਡੀਅਨ ਆਰਮੀ ਨੂੰ।
ਨੇ ਦੂਸਰੇ ਦੋ ਉਹ ਇੰਜਰਡ ਨੇ।
ਹੂੰ ਹੂੰ
ਉਹਨਾਂ ਨੂੰ ਪੁੱਛਿਆ ਕੀ ਹੋਇਆ, ਉਹ ਕਹਿੰਦੇ ਜੀ ਉੱਪਰੋਂ ਇੱਕ ਬੰਬ ਤਰ੍ਹਾਂ ਦੀ ਚੀਜ਼ ਗਿਰੀ, ਉਹਦੇ ਨਾਲ ਬਲਾਸਟ ਹੋਇਆ, ਉਹਦੇ ਨਾਲ ਅੱਗ ਲੱਗ ਗਈ।
ਹੂੰ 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 ਲਾਈ ਲਾਈਫ ਡੇਂਜਰ ਤੋਂ ਬਾਹਰ ਨੇ?
ਇੱਕ ਆਈ ਫਿਮੇ ਕੇ
ਲਾਈ- ਜ਼ਿੰਦਗੀ ਨੂੰ, ਜਾਨ ਨੂੰ ਖਤਰਾ ਤਾਂ ਨਹੀਂ ਹੈ ਫਿਲਹਾਲ?
ਇੱਕ ਦਾ ਹਲੇ ਨਹੀਂ ਕਹਿ ਸਕਦੇ, ਜਿਹੜੀ ਫੀਮੇਲ ਹੈ ਉਹ ਗੰਭੀਰ ਜ਼ਖਮੀ, ਬਾਕੀ ਦੋ ਵੀ ਜ਼ਖਮੀ ਹੈ ਕਾਫੀ ਨੇ, ਲੇਕਿਨ ਲੱਗ ਨਹੀਂ ਰਿਹਾ ਕਿ ਉਹਨਾਂ ਦੀ ਲਾਈਫ ਨੂੰ।
ਗੰਭੀਰ ਜ਼ਖਮੀ ਹੋ? ਹੂੰ ਹੂੰ
ਕਿਸ ਤਰੀਕੇ ਦੇ ਹਾਲਾਤ ਕਿਵੇਂ ਦੇ ਹੁਣ, ਜਦੋਂ ਇੱਥੇ ਆਏ ਸੀ ਉਦੋਂ ਕਿਵੇਂ ਔਰ ਹੁਣ ਕਿਵੇਂ?
ਹਾਲੇ ਤਾਂ ਆਏ ਨੇ ਹਾਲੇ ਤਾਂ ਟ੍ਰੀਟਮੈਂਟ ਸ਼ੁਰੂ ਕਰ ਰਹੇ ਹਾਂ।
ਜੀ,
ਹੂੰ
ਹਾਂ, ਹਾਲੇ ਕੀ ਕਹਿ ਸਕਦੇ ਹਾਂ?
ਹੂੰ ਤਾਂ ਬਿਲਕੁਲ ਜੇ ਦੇਖਿਆ ਜਾਵੇ
ਤੁਹਾਨੂੰ ਦੱਸਿਆ ਤਾਂ ਹੈ ਕਿ ਉੱਪਰੋਂ ਗਿਰਿਆ ਕੋਈ, ਉਹਨਾਂ ਨੇ ਦੱਸਿਆ ਕਿ ਉੱਪਰੋਂ ਬੰਬ ਗਿਰਿਆ, ਉਹਦੇ ਨਾਲ ਬਲਾਸਟ ਹੋਇਆ, ਉਹਦੇ ਨਾਲ ਅੱਗ ਲੱਗ ਗਈ, ਉਹਦੇ ਨਾਲ ਇੰਜਰਡ ਹੋਏ ਨੇ।
ਕਿਹੜੀ ਜਗ੍ਹਾ ਤੇ?
ਖਾਈ ਫੇਮੇ।
ਪਤਾ ਲੈਣ ਦੇ ਲਈ ਐਸਐਸਪੀ ਫਿਰੋਜ਼ਪੁਰ ਸਰਦਾਰ ਭੁਪਿੰਦਰ ਸਿੰਘ ਖੁਦ ਪਹੁੰਚੇ ਹੈ। ਤੁਸੀਂ ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਸਾਹਿਬ, ਜੋ ਹਾਲਾਤ ਨੇ, ਕਿਸ ਤਰੀਕੇ ਦੀ ਸਿਚੁਏਸ਼ਨ ਜਿਹੜੀ ਤੁਸੀਂ ਹੁਣ ਅ, ਫਿਰੋਜ਼ਪੁਰ ਦੀ ਦੇਖ ਰਹੇ ਹੋ?
ਕੋਈ ਗੱਲ ਨਹੀਂ, ਮਤਲਬ we need not panic, everything is arranged. ਆ ਗਏ, ਇੰਜਰਡ ਹੈ, doctor Sahib will take care of them.
ਜੀ, ਤਾਂ ਇਹ ਜਿਹੜੇ ਜਿਸ ਜਗ੍ਹਾ ਦੇ ਉੱਪਰ ਇਹ ਬਲਾਸਟ ਹੋਇਆ, ਕੋਈ ਹੋਰ ਵੀ ਜ਼ਖਮੀ ਹੋਣ ਦੀ ਸੂਚਨਾ ਹੈ?
ਦੇਖੋ, ਇਹ ਤਿੰਨ ਜਣੇ ਦੀ ਸੂਚਨਾ ਹਜੇ ਤੱਕ, ਬਾਕੀ ਹਜੇ ਕੋਈ ਹੋਰ ਸੂਚਨਾ ਨਹੀਂ ਤੇ ਅਹ, ਇਹ ਵੀ ਬਰਨ ਇੰਜਰੀਜ਼ ਹੈ ਮੋਸਟ ਪ੍ਰੋਬਬਲੀ, ਬਾਕੀ ਜਾ ਕੇ ਅੰਦਰ ਦੇਖਦੇ ਹਾਂ।
ਸਰ, ਕਿੰਨੇ ਕੁ ਹਮਲੇ ਹੋਏ ਨੇ? ਕਿੰਨਾ ਕਿੰਨਾ ਕੁ ਹਮਲਾ ਕੀਤਾ ਜਾ ਰਿਹਾ ਕਿ ਪਾਕਿਸਤਾਨ ਨੂੰ? ਕਿੰਨੇ ਕੁ ਧਮਾਕੇ ਕੀਤੇ ਗਏ ਨੇ ਪਾਕਿਸਤਾਨ ਵੱਲੋਂ?
ਨਹੀਂ, ਚਲੋ ਜਿਹੜੇ ਡਰੋਨ ਸੀਗੇ ਉਹਨਾਂ ਨੂੰ ਮੈਜੋਰਿਟੀ ਡਰੋਨਸ ਨੂੰ ਅਹ, ਜਿਹੜੇ ਆਰਮੀ ਆਰਮੀ ਵੱਲੋਂ ਨਿਊਟਰਲਾਈਜ਼ ਕਰ ਲਿਆ। ਬਾਕੀ ਜਿਹੜੇ ਕੁਛ ਆਹ ਜਿਵੇਂ ਇੱਕ ਹੀ ਹੋਇਆ ਜਿਹੜਾ ਇਨਸੀਡੈਂਟ ਜਿਹੜਾ ਸਾਹਮਣੇ ਆਇਆ, ਬਾਕੀ ਸਾਰੇ ਸਾਡੀ ਟੀਮਸ ਬਾਹਰ ਹੈ ਤੇ ਅਸੀਂ ਦੇਖ ਲਾਂਗੇ ਜੇ ਕੁਝ ਵੀ ਹੋਊਗਾ।
ਪ੍ਰਸ਼ਾਸਨ ਦੀ ਨਾਕਾਮੀ ਨਹੀਂ ਮੰਨਦੇ? ਚਾਰ ਤੋਂ ਪੰਜ ਫਾਇਰ ਹੋਏ, ਉਸ ਤੋਂ ਬਾਅਦ ਬਲੈਕ ਆਊਟ ਕੀਤਾ ਗਿਆ, ਲਾਈਟਾਂ ਸਾਰੀਆਂ ਚੱਲ ਰਹੀਆਂ ਸੀਗੀਆਂ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਇਮੀਡੀਏਟਲੀ ਜਦੋਂ ਸਾਡੇ ਕੋਲ ਇਨਫੋਰਮੇਸ਼ਨ ਉਹਦੀ ਆਈ ਸੀ, ਉਦੋਂ ਹੀ ਨਾਲ ਦੀ ਨਾਲ ਉਹਨਾਂ ਨੇ
ਸਰ, ਹਜੇ ਤੱਕ ਇਹੀ ਇੰਜਰਡ ਹੋਣ ਦਾ ਮਾਮਲਾ ਸਾਹਮਣੇ।
ਦੱਸ ਦਈਏ ਕਿ ਬੀਤੀ ਦੇਰ ਰਾਤ ਨੇੜਲੇ ਪਿੰਡ ਖਾਈ ਫੇਮੇ ਕੀ ਦੇ ਵਿੱਚ ਇੱਕ ਘਰ ਦੇ ਉੱਤੇ ਡਰੋਨ ਹਮਲਾ ਹੋਣ ਕਾਰਨ ਅੱਗ ਲੱਗੀ ਹੈ। ਇਸ ਘਟਨਾ ਦੇ ਵਿੱਚ ਘਰ ਦੇ ਅੰਦਰ ਖੜੀ ਇੱਕ ਕਾਰ ਪੂਰੀ ਤਰ੍ਹਾਂ ਸੜ ਗਈ ਤੇ ਨੇੜੇ ਰੱਖਿਆ ਗੈਸ ਸਿਲੰਡਰ ਵੀ ਫਟ ਗਿਆ। ਇਸ ਮੰਦਭਾਗੀ ਘਟਨਾ ਦੇ ਵਿੱਚ ਘਰ ਦੇ ਤਿੰਨ ਮੈਂਬਰ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ, ਜਿਨ੍ਹਾਂ ਨੂੰ ਤੁਰੰਤ ਇਲਾਜ ਲਈ ਨਿੱਜੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਜ਼ਖਮੀਆਂ ਦੇ ਵਿੱਚ ਸ਼ਾਮਲ ਬਜ਼ੁਰਗ ਔਰਤ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਉੱਥੇ ਲਗਾਤਾਰ ਪ੍ਰਸ਼ਾਸਨ ਦੇ ਵੱਲੋਂ ਲੋਕਾਂ ਨੂੰ ਨਾ ਲੋਕਾਂ ਨੂੰ ਪੈਨਿਕ ਨਾ ਹੋਣ ਦੀ ਅਪੀਲ ਕੀਤੀ ਜਾ ਰਹੀ ਹੈ ਤੇ ਲਗਾਤਾਰ ਪ੍ਰਸ਼ਾਸਨ ਲੋਕਾਂ ਦੀ ਸੁਰੱਖਿਆ ਦੇ ਵਿੱਚ ਤਾਇਨਾਤ ਹੈ। haqeeqat tv ਪੰਜਾਬੀ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਰਿਪੋਰਟ।